ਸਤਿ ਸ੍ਰੀ ਸਤਿ ਸ੍ਰੀਕਾਲ ਜੀ ਮੈਂ ਤੁਹਾਡਾ ਵੀ ਦਮਨ ਤੇ ਹੁਣੇ ਨਾ ਰਣਜੀਤ ਐਵੇਨਿਊ ਖਲੋਤੇ ਆ ਤੇ ਆ ਇੱਕ ਤੁਹਾਨੂੰ ਨਵਾਂ ਸਕੈਮ ਦੱਸਣ ਲੱਗੇ ਜਿਹੜਾ ਅਮਰਸਰ ਦੇ ਲੋਕਾਂ ਨਾਲ ਕਰਨ ਦੇ ਨੇ ਪਰ ਅਮਰਸਰ ਦੇ ਲੋਕਾਂ ਨੂੰ ਸਲਾਮ ਆ ਜੀ ਆਹ ਵੇਖੋ ਜੀ ਇੱਕ ਛੋਟਾ ਜਿਹਾ ਬੱਚਾ ਨਾ ਲੱਡੂਆਂ ਦਾ ਸ਼ਾਬਾ ਲਾਇਆ ਤੇ ਉਹ ਲੱਡੂਆਂ ਦਾ ਸ਼ਾਬਾ ਇੱਥੇ ਨਾ ਰੋੜ ਦਿੰਦਾ ਆ ਰੋਡ ਕੇ ਉਹ ਜਾਂਡਿਆ ਅੱਗੇ ਤੁਰਿਆ ਜਾਂਡਿਆ ਵਾ ਉਹ ਸ਼ਾਬਾ ਰੋਡ ਦਿੰਦਾ ਆ ਉਹਦੇ ਲਾਗੇ ਇੱਕ ਦੋ ਜਣੇ ਹੋਰ ਖਲੋ ਜੰਦੇ ਆ ਤੇ ਉਹ ਆ ਕੇ ਕਹਿੰਦੇ ਜੀ ਉਹ ਆਟੋ ਵਾਲਾ ਨਾ ਇਹਨੂੰ ਸਾਈਡ ਮਾਰ ਗਿਆ ਤੇ ਅਸੀਂ ਲੰਘਦੇ ਮੈਂ ਵੀ ਲੰਘਿਆ ਅਸੀਂ ਪੁੱਛਿਆ ਯਾਰੇ ਕੀ ਗੱਲ ਹੋਈ ਕਹਿੰਦਾ ਯਾਰੇ ਨਾ ਆਟੋ ਵਾਲਾ ਸਾਈਡ ਮਾਰ ਗਿਆ ਮੈਂ ਕਿਹਾ ਯਾਰ ਇਹ ਤੇ ਗਰੀਬ ਬੰਦੇ ਨੇ ਥੱਕਾ ਹੋ ਗਿਆ ਮੇਰੇ ਕੋਲ 350 ਰੁਪਏ ਖੁੱਲਾ ਪਿਆ ਸੀ ਮੈਂ ਆਲੇ ਯਾਰ ਲੈ ਲਾ ਮੈਨੂੰ ਵੇਂਦੇ ਵੇਂਦੇ ਨਾ ਇੱਥੇ ਅੰਮ੍ਰਿਤਸਰ ਦੇ ਲੋਕ ਆ ਵੇਖੋ ਜਿੱਦਾਂ ਆ ਰਹੇ ਨੇ ਲੋਕ ਪਾਜੀ ਕੋਈ ਬੰਦਾ ਹੋਊਗਾ ਜਿਹੜਾ ਇਹਨੂੰ ਪੈਸੇ ਨਹੀਂ ਦੇ ਕੇ ਗਿਆ ਕੋਈ ਬੰਦਾ ਹੋਊਗਾ ਇੱਕ ਜਿਹੜਾ ਪੈਸੇ ਨਹੀਂ ਦੇ ਕੇ ਗਿਆ ਇਹਨੂੰ ਤੇ ਮੈਂ ਵੀ ਪੈਸੇ ਦੇਤੇ ਤੇ ਆ ਮੇਰੇ ਭਰਾ ਨੇ ਤੇ ਇਹ ਮੈਨੂੰ ਵੇਖ ਕੇ ਆ ਗਏ ਕਹਿੰਦੇ ਸਾਨੂੰ ਪਤਾ ਆ ਵੀ ਜੇ ਲੱਡੂ ਡਿੱਗੇ ਆ ਤੇ ਭਰਾ ਇੱਥੇ ਖਲੋਤਾ ਪੈਸੇ ਦੇ ਇਹਨੂੰ ਖਲੋਤਾ ਹਣਾ ਤੇ ਮੇਰੇ ਕੋ ਆਏ ਮੈਨੂੰ ਇਹ ਕਹਿੰਦੇ ਦਮਨ ਵੀਰੇ ਪੈਸੇ ਤੇ ਨਹੀਂ ਦਿੱਤੇ ਮੈਂ ਦੇਤੇ ਆ ਕਹਿੰਦੇ ਇਹਨਾਂ ਦਾ ਬੜਾ ਤਗੜਾ ਸਕੈਮ ਜੇ ਇਹ ਮੁੰਡਾ ਰੋਜ਼ ਸੁੱਟ ਕੇ ਬਹਿ ਜਾਂਦਾ ਜੇ ਸ਼ਾਬਾ ਤੇ ਲੋਕ ਇਹਨੂੰ ਤਰਸ ਖਾ ਕੇ ਪੈਸੇ ਦਿੰਦੇ ਆ ਉਹ ਅੱਗੇ ਖਲੋਤਾ ਆ ਨਹੀਂ ਚਲਦੇ ਉਹਦੇ ਕੋ ਵੀ ਚਲਦੇ ਆ ਤੇ ਉਹ ਫੜ ਲਿਆ ਉਹ ਕਿਸ ਨੇ ਫੜ ਲਿਆ ਵੀਰ ਨੇ ਉਹ ਫੜ ਲਿਆ ਉਹਨੇ ਤੇ ਭਾਜੀ ਮੈਂ ਤੁਹਾਨੂੰ ਕੀ ਦੱਸਾਂ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਆਜੋ ਅੱਗੇ ਚਲਦੇ ਆ ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਹੈ ਭਾਜੀ ਮੈਂ ਕਹਿੰਨਾ ਜਿੱਦਾਂ ਗੱਡੀਆਂ ਹੁੰਦੀਆਂ ਨਾ ਕੋਈ ਗੱਡੀ ਹੋਊਗੀ ਜਿਹੜੀ ਪੈਸੇ ਨਹੀਂ ਦੇ ਕੇ ਕੋਈ 500 ਕੋਈ 1000 ਕੋਈ 100 ਕੋਈ 200 ਮੇਰੇ ਕੋ ਖੁੱਲਾ 4 350 ਵੀ ਮੈਂ ਵੀ ਦੇਤਾ ਤੇ ਮੈਂ ਉਹਨੂੰ ਪੁੱਛਿਆ ਮੈਂ ਕਿੰਨੇ ਦੇ ਕਹਿੰਦਾ ਯਾਰ ਦੇ ਮੈਂ 40000 ਜੇ ਦਾ ਯਾਰ ਨਾ ਨਾ ਪੂਰਾ ਆ ਤੇ ਦਾ ਯਾਰ ਪੂਰਾ ਕਰ ਦਿੰਨੇ ਆ ਬਾਕੀ ਵੀ ਦੇ ਦਿੰਨੇ ਪਰ ਮੇਰੇ ਵੇਹ ਦੇ ਵੇਹ ਦਾ ਹੀ ਭਾਜੀ ਉਹਨੂੰ ਯਾਰ ਕੀ ਉਹਨੂੰ ਰੁਪਈਆ 2-3000 ਹੋ ਗਿਆ ਆ ਇਹ ਘਾਟੋ ਵਾਲਾ ਵੀਰ ਆਇਆ ਕਹਿੰਦਾ ਭਾਜੀ ਸਾਡੇ ਨਾਲ ਸਵਾਰੀ 10 ਰੁਪਈਆ ਤੋਂ ਲੜੀ ਜਾਂਦੀ ਹੈ ਤੇ ਇੱਥੇ ਲੋਕ ਨਾ ਇਹ ਡਰਾਮਾ ਕਰਦਾ ਜੇ ਰੋਜ਼ ਛੁੱਟ ਕੇ ਬਹਿ ਜਾਂਦਾ ਲੱਡੂ ਤੇ ਸਾਡੇ ਕੋਲੋਂ ਕਹਿੰਦਾ ਲੋਕ ਸਵਾਰੀਆਂ 10-10 ਰੁਪਈਆ ਦਾ ਸਵਾਲ ਪੁੱਛਦੀਆਂ ਤੇ ਕਹਿੰਦਾ ਇਹ ਭਾਜੀ 2-4000 ਰੋਜ਼ ਇਕੱਠਾ ਕਰਕੇ ਖੜਦਾ ਜੇ ਇਹ ਚਾ ਇਹ ਨਾ 4-5 ਜਣੇ ਉਹ ਫੜ ਲਿਆ ਅੱਗੇ ਆਓ ਅੱਗੇ ਚੱਲਦੇ ਹਾਂ ਜੀ ਆਜੋ ਅੱਗੇ ਚੱਲਦੇ ਹਾਂ ਜੀ ਉਹ ਖਲੋਤਾ ਆ ਇਹ ਵੇਖੋ ਜੀ ਇਹਨਾਂ ਕਿੱਡਾ ਪਰ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਮਾਰਦਾ ਆ ਆਹ ਵੇਖੋ ਜੀ ਆ ਨਵਾਂ ਸਕੈਮ ਜੇ ਤੇ ਇਹ ਗੈਂਗ ਆਜੋ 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 ਇਹ ਗੈਂਗ ਆ ਇਹ ਇੱਕ ਜਣੇ ਦਾ ਨਹੀਂ ਇਹ ਮੇਰੇ ਹਿਸਾਬ ਨਾਲ ਨਾ ਕਿੰਨੇ ਜਾਣੇ ਆ ਭਾਜੀ 8-10 ਜਾਣੇ ਨੇ ਤੇ ਭਈਏ ਨੇ ਤੇ ਛੋਟੇ-ਛੋਟੇ ਬੱਚੇ ਲਾਏ ਨੇ ਅੱਗੇ ਛੋਟਾ ਜਿਹਾ ਬੱਚਾ ਆ ਉਹ ਫੜ ਲਿਆ ਲੋਕਾਂ ਨੇ ਤੁਹਾਨੂੰ ਵਿਖਾਉਣੇ ਆ ਜੀ ਤੇ ਮੈਂ ਕਿੰਨਾ ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਆ ਮੈਂ ਕਿੰਨਾ ਕੋਈ ਬੰਦਾ ਹੋਊਗਾ ਜਿਹੜਾ ਪੈਸੇ ਨਹੀਂ ਦੇ ਕੇ ਗਿਆ ਤੇ ਆ ਕੰਮ ਵੇਖੋ ਕੀ ਆ ਮੈਨੂੰ ਆਟੋ ਵਾਲਾ ਕਹਿੰਦਾ ਕਹਿੰਦਾ ਭਾਜੀ ਇਹ ਕੱਲ ਪਰਲੀ ਰੋਡ ਤੇ ਵੀ ਛੁੱਟ ਕੇ ਬੈਠਾ ਸੀ ਤੇ ਮੈਂ ਆ ਰੇ ਤੇ ਗਰੀਬ ਬੰਦਾ ਨਿਕਾਜ ਹੈਗਾ ਇਹਦਾ ਨੁਕਸਾਨ ਹੋ ਗਿਆ ਹੁੰਦਾ ਭਾਜੀ ਨਹੀਂ ਇਹ ਗੈਂਗ ਜੇ ਤੇ ਆ ਆ ਗਏ ਆ ਜੀ ਉਹ ਫੜ ਲਿਆ ਲੋਕਾਂ ਨੇ ਤੇ ਮੈਂ ਸਿਰਫ ਬੇਨਤੀ ਕਰਨੀ ਆ ਤੁਹਾਡੀ ਇਨਸਾਨੀਅਤ ਨੂੰ ਸਲੂਟ ਆ ਜੀ ਸਾਰਿਆਂ ਦੀ ਨੂੰ ਤੁਸੀਂ ਅੰਮ੍ਰਿਤਸਰ ਵਾਲਿਓ ਜੂੰਦੇ ਰਹੋ ਅੰਮ੍ਰਿਤਸਰ ਵਾਲੇ ਨਹੀਂ ਸਾਡੇ ਪੰਜਾਬ ਵਾਲੇ ਜੂੰਦੇ ਰਹਿਣ ਸਾਰੇ ਮੈਂ ਕਹਿੰਦਾ ਇਹਨਾਂ ਦੀ ਇਨਸਾਨੀਅਤ ਐਡੀ ਛੇਤੀ ਮਦਦ ਕਰਦੇ ਨੇ ਉਹ ਫੜ ਲਿਆ ਜੀ ਆਹ ਵੇਖੋ ਜੀ ਫੜ ਲਿਆ ਆਹ ਸਾਰੇ ਵੀਰ ਵੀਡੀਓ ਬਣਾਉਣ ਦੇ ਆ ਆਹ ਵੇਖੋ ਜੀ ਆਹ ਵੇਖੋ ਜੀ ਨਹੀਂ ਖੋਲੋ ਜੀ ਇਹਦੀ ਇਹਦੀ ਜੇਬ ਚ ਪੈਸੇ ਵੇਖੋ ਕਿੰਨੇ ਆ ਆਹ ਜੀ ਵੇਖੋ ਛੋਟਾ ਜਿਹਾ ਵੀਰ ਜੇ ਤੇ ਮੈਂ ਵੀ ਨਾ ਇੱਕ ਉਹ ਵੀਰ ਆ ਵੇਖੋ ਮਗਰ ਇਹ ਨਾ ਛਾਬਾ ਸੁੱਟਦੇ ਆ ਉਹਨੂੰ ਤਾਂ ਮੈਂ ਵੇਖਿਆ ਨਹੀਂ ਆਹ ਵੇਖੋ ਜੀ ਆ ਪੈਸੇ ਦੀ ਜੇਬ ਚੋਂ ਨਿਕਲਣ ਲੱਗਿਆ ਹੈ ਤੇ ਗੱਲ ਮਾੜੀ ਆ ਪਰ ਆ ਇਨਸਾਨੀਅਤ ਅਮਰਸਰ ਵਾਲਿਆਂ ਦੀ ਨਾਲ ਜਿਹੜਾ ਧੱਕਾ ਆ ਨਾ ਇਹ ਮੈਂ ਨਾ ਜਿਉ ਤੇ ਖਲੋਤਾ ਪੈਸੇ ਦੇਣ ਮੈਨੂੰ ਕਹੀ ਜਾਵੇ ਤੁਸੀਂ ਨਾ ਜਾਓ ਆ ਆ ਵੇਖੋ ਜੀ ਇਹ ਵੇਖਿਆ ਇਹਨਾਂ ਨੂੰ ਗੱਲ ਜਾਂਦੀ ਆ ਅੱਡਾਂ ਦੇ ਬਹੁਤ ਇਹਨਾਂ ਗਲਤ ਗੱਲ ਲੈਣਾ ਹਲੇ ਤੇਰੀ ਜਿੰਦਗੀ 1050 ਜੇ ਤੇ ਗਿਣਤੀ ਦੇ 3 ਮਿੰਟ 3 ਮਿੰਟ ਹੋਏ ਜੇ ਅਜੇ 3 ਮਿੰਟ ਭੀਰ ਦਾ ਕੋਈ ਇਹਨਾਂ ਨੂੰ ਲੱਡੂ ਵੇਚ ਪਰ ਯਾਰ ਇਹਨਾਂ ਦਾ ਨਾ ਮੈਂ ਪੁਲਿਸ ਨੂੰ ਬੇਨਤੀ ਕਰਦਾ ਇਹਨਾਂ ਦੀ ਇਹਨੂੰ ਵੈਸੇ ਭਾਜੀ ਥਾਣੇ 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 ਕਹਿਣਾ ਚਾਹੀਦਾ ਮੈਂ ਕਹਿਣਾ ਪਰ ਨਾ ਚਲੋ ਪੰਜਾਬ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਸਲੂਟ ਆ ਆਦੇ ਆਟੋ ਵਾਲੇ ਵੀਰ ਨੇ ਦੱਸਿਆ ਤਾਂ ਮੇਰੇ ਵੀਰ ਆ ਮਗਰ ਖਲੋਤੇ ਆਏ ਮਿੰਨੂਆਂ ਦੇ ਭਾਜੀ ਇਹਨਾਂ ਦਾ ਰੋਜ ਦਾ ਕੰਮ ਜੇ ਕੀ ਗੱਲ ਭਾਜੀ ਆਪਣੇ ਪੰਜਾਬੀ ਨੂੰ ਕੋਈ ਪੈਸਾ ਦੇਣੀ ਲਾਜੀ ਪਾਪਾ ਸਿਰ ਨੋਟ ਇਹਨਾਂ ਨੂੰ ਦਿੰਦੇ ਤੇ ਪੰਜਾਬੀ ਇਮਾਰਤ ਮਰ ਜੇ ਪੁੱਠਾ ਨਹੀਂ ਚਲੋ ਗੱਲ ਕੀ ਆ ਇਹ ਪੰਜਾਬੀ ਉਹਦੀ ਗੱਲ ਨਹੀਂ ਆ ਤੁਸੀਂ ਭਰਾਜੇ ਚਲ ਗੱਲ ਇਨਸਾਨੀਅਤ ਆ ਲੋਕ ਵੇਖਦੇ ਛੋਟਾ ਬੱਚਾ ਆ ਉਹਦੀ ਦਿਹਾੜੀ ਖਰਾਬ ਹੋ ਗਈ ਤਾਂ ਲੋਕ ਦਿੰਦੇ ਨਹੀਂ ਹੁਣ ਨਹੀਂ ਕਰਦੇ ਆ ਸਾਰੇ ਸ਼ਹਿਰ ਨੂੰ ਲੱਗ ਗਿਆ ਪਤਾ ਹੁਣ ਨਹੀਂ ਇਹਨਾਂ ਨੂੰ ਦਿੰਦੇ ਪਰ ਮਾੜੀ ਗੱਲ ਹੈ ਬਹੁਤ ਇਹ ਮੈਨੂੰ ਸ਼ੱਕ ਤਾਦ ਪਿਆ ਮੈਂ ਨਾ ਜਦੋਂ ਇਹਨੂੰ ਮੇਰੇ ਕੋਲ 350 ਰੁਪਏ ਖੁੱਲੇ ਜਦੋਂ ਮੈਂ ਦਿੱਤਾ ਨਾ ਤੇ ਮੈਨੂੰ ਕਹਵੇ ਤੁਸੀਂ ਜਾਓ ਮੈਂ ਨਹੀਂ ਯਾਰ ਤੇਰਾ ਯਾਰ ਪੂਰਾ ਹਾਂ ਹਾਂ ਮੈਂ ਯਾਰ ਮੈਂ ਤੇਰਾ ਯਾਰ ਪੂਰਾ ਕਰਾ ਕੇ ਜਾਣਾ ਮੈਨੂੰ ਇਹ ਚੱਲ ਜਦ ਨਾ ਨਾ ਯਾਰ ਪੂਰਾ ਆਇਆ ਤੇ ਮੈਂ ਕੋਲੋਂ ਦੇ ਦੂੰਗਾ ਤੇ ਵੀ ਚੱਲ ਯਾਰ ਇਹਦਾ ਯਾਰ ਪੂਰਾ ਕਰਾ ਦੇ ਨੇ ਗਰੀਬ ਬੰਦਾ ਪਰ ਜਦੋਂ ਮੈਂ ਵੇਖਿਆ ਸੀ ਜਿਹੜੀ ਗੱਡੀ ਲੰਘਦੀ ਇੱਕ ਭੈਣ ਆਈ ਉਹਨੇ ਯਾਰ ਕੱਢਿਆ ਉਹ ਮੈਂ ਫਿਰ ਉਹਨੂੰ ਜਦੋਂ ਮੈਨੂੰ ਆਟੋ ਵਾਲੇ ਵੀਰ ਨੇ ਦੱਸਿਆ ਮੇਰੇ ਭਰਾ ਨੇ ਇਹ ਆ ਗਏ ਇਹਨਾਂ ਦੱਸਿਆ ਭਾਜੀ ਅਸੀਂ ਵੀ ਰੋਜ਼ ਦੇ ਕੇ ਜਾਂਦੇ ਜੇ ਇਹ ਬੜਾ ਤਗੜਾ ਗੈਂਗ ਜੇ 40 50 ਬੰਦੇ ਆ ਜਾਂ ਕੋਈ ਹਾਲ ਗੇਟ ਛੁੱਟਦਾ ਕੋਈ ਭਗਤਾਂ ਵਾਲੇ ਕੋਈ ਚਾਟੀ ਮਨ ਗੇਟ ਕੋਈ ਖਜ਼ਾਨੇ ਵਾਲੇ ਕੋਈ ਰਣਜੀਤ ਐਵੇਨਿਊ ਵੀ ਇਹ 50 40 50 ਬੰਦਿਆਂ ਦਾ ਗੈਂਗ ਹੈ ਹਾਂ ਹਰ ਇੱਕ ਗੱਲ ਸੁਣੋ ਜੀ ਬੱਸ ਸਟੈਂਡ ਅੱਛਾ ਜੀ ਪੁੱਤ ਕਿੱਡੀ ਮਾੜੀ ਗੱਲ ਆ ਤੂੰ ਕਿੰਨੀ ਤੂੰ ਲੋਕਾਂ ਦੀ ਸ਼ਰਾਫਤ ਦਾ ਇਨਸਾਨੀਅਤ ਦਾ ਨਜਾਇਜ਼ ਫਾਇਦਾ ਲਿਆ ਆ ਹਾਂ ਠੀਕ ਹੈ ਪੁੱਤ ਓਕੇ ਗੋਡ ਬles ਜੀਉਂਦੇ ਰਹੋ ਚਲੋ ਵੇਖੋ ਮੈਂ ਕਿੰਨਾ ਪਰ ਸਲੂਟ ਹੈ ਪੰਜਾਬੀਆਂ ਨੂੰ ਪੈਸੇ ਦੇਣ ਵੱਲੋਂ ਕਿਸੇ ਨੇ ਕਿਸੇ ਨਹੀਂ ਛੱਡੀ ਜਿਹੜਾ ਲੰਘਿਆ 100 200 100 ਇੱਕ ਭੈਣ ਨੂੰ 1000 ਦੇਣ ਲੱਗੀ ਆਪਾਂ ਡੱਕਿਆ ਨੂੰ ਹੈਨਾ ਤੂੰ ਮੈਨੂੰ ਇਹ ਕਹੀ ਜਾਵੇਂ ਤੁਸੀਂ ਜਾਓ ਮੈਂ ਆ ਯਾਰ ਨਹੀਂ ਤੇਰਾ ਯਾਰ ਪੂਰਾ ਕਰਾ ਕੇ ਜਾਣਾ ਮੈਂ ਕਿੰਨੇ ਹੋ ਗਏ ਕਹਿੰਦਾ 900 ਹੋ ਗਿਆ ਮੈਂ ਤਾਂ ਕੋਈ ਨਹੀਂ ਜਿੰਨੇ ਘੜ ਦੇ ਮੈਂ ਦੇ ਕੇ ਜਾਣਾ ਤੇਰੇ ਤੇ ਕੋਈ ਨਹੀਂ ਤੇਰੇ ਪੈਸੇ ਪੂਰੇ ਕਰਦੇ ਆ ਤੇ ਤੁਸੀਂ ਆ ਕੇ ਦੱਸਿਆ ਵੀ ਇਹਦੇ ਗੈਂਗ ਚੱਲਣ ਡਿਆ ਹੈ ਛੋਟਾ ਆ ਪਰ ਮਾੜੀ ਗੱਲ ਆ ਯਾਰ ਚਲੋ ਓਕੇ ਥੈਂਕ ਯੂ ਜੀਉਂਦੇ ਰਹੋ ਬਾਕੀ ਇਦਾਂ ਹੀ ਧਿਆਨ ਰੱਖੋ ਵੇਖੋ ਮਦਦ ਕਰਨ ਤੋਂ ਅੰਬਰਸਰੀਏ ਪਛਾਣ ਨਹੀਂ ਹਟਦੇ ਪਰ ਜੇ ਕੋਈ ਇਦਾਂ ਨਜਾਇਜ਼ ਫਾਇਦਾ ਲਊਗਾ ਤੇ ਉਹ ਵੀ ਮਾੜੀ ਗੱਲ ਆ ਇੱਕ ਨਾ ਬਾਈਪਾਸਾਂ ਦੇ ਕੋਲ ਸਰਦਾਰ ਵੀਰ ਖਲੋਂਦਾ ਆ ਉਹ ਸਿੱਖੀ ਸਰੂਪ ਚ ਦੋ ਕਹੂਗਾ ਮੇਰਾ ਬੜੂਆ ਰਹਿ ਗਿਆ ਘਰ ਮੋਟਰਸਾਈਕਲ ਦੇ ਤੇਲ ਮੁੱਕਾ ਆ ਉਹ ਵੀ ਪੈਸੇ ਮੰਗਦਾ ਉਹਨੂੰ ਵੀ ਮੈਂ ਤਿੰਨ ਵਾਰੀ ਫੜਿਆ ਆ ਜੇ ਤੁਹਾਡੇ ਕੋਲ ਏਦਾਂ ਪੈਸੇ ਮੰਗਦਾ ਵੀ ਮੇਰਾ ਤੇਲ ਮੁੱਕਾ ਮੇਰਾ ਬੜੂਆ ਘਰ ਰਹਿ ਗਿਆ ਤਾਂ ਉਹ ਵੀ ਫੇਕ ਜੇ ਜੇ ਕਿਤੇ ਲੱਡੂ ਤੁਹਾਨੂੰ ਰਾਹ ਚ ਡਿੱਗੇ ਮਿਲ ਜਾਂਦੇ ਤੇ ਆ ਵੀ ਫੇਕ ਜੇ ਪੈਸੇ ਨਾ ਦਿਓ ਕਿਉਂਕਿ ਇਹ ਨਾ ਬੜੀ ਜਿਆਦੀ ਆ ਤੇ ਮੈਂ ਰਹਿਣ ਰਹਿ ਗਿਆ ਯਾਰ ਪੰਜਾਂ ਮਿੰਟਾਂ ਦੀ ਅੰਮਰਸਰ ਵਾਲਿਆਂ ਨੇ ਪੰਜਾਬੀਆਂ ਨੇ ਵਟ ਕੱਢ ਤੇ ਮੈਂ ਕਹਿੰਨਾ ਜਿਹੜਾ ਲੰਗਦਾ ਇੱਕ ਬੀਬੀ ਆਈ ਉਹ ਕਹਿੰਦੀ ਕਿੰਨੇ ਚਾਹੀਦੇ ਜਿੰਨੇ ਚਾਹੀਦੇ ਮੈਂ ਪੈਸੇ ਦੇਣੀ ਆ ਤੇ ਕਿੰਨੇ ਦੇ ਆ ਮੈਂ ਭੈਣ ਜੀ 1000 ਰੁਪਈਆ ਦੇਦਾ ਹੋ ਗਿਆ ਇਕੱਠਾ ਮੈਨੂੰ 1000 ਦੇ ਹੀ ਲੱਗਦੇ ਪਰ ਇੰਨੇ ਤਾਂ ਹੋ ਗਿਆ ਉਹ ਬੱਚਾ ਏ ਇਹ ਬੱਚਾ ਜੀ ਉਹ ਤਾਂ ਕਿੱਡੀ ਮਾੜੀ ਗੱਲ ਹੈ ਨਹੀਂ ਬੁੱਤ ਕਿੱਡੀ ਮਾੜੀ ਗੱਲ ਆ ਤੂੰ ਵੇਹ ਤੈਨੂੰ ਕਿੰਨਾ ਪਿਆਰ ਦਿੱਤਾ ਜਿੰਨੇ ਲੋਕ ਲੰਗਣਦੇ ਆ ਤੂੰ ਮੰਨਦਾ ਨਾ ਤੂੰ ਮੰਨਦਾ ਨਾ ਤੂੰ ਮੰਨਦਾ ਤੈਨੂੰ ਕਿੰਨਾ ਪਿਆਰ ਦਿੱਤਾ ਜਿੰਨੇ ਲੋਕ ਲੰਗਣਦੇ ਆ ਜਿਹਨੂੰ ਇੰਨੇ ਪੈਸੇ ਦਿੱਤੇ ਲੋਕਾਂ ਦੇ ਤੂੰ ਲੋਕਾਂ ਦੇ ਵਿਸ਼ਵਾਸ ਦਾ ਨਾਜੋ ਫਿਰ ਨਜਾਇਜ਼ ਫਾਇਦਾ ਠਾਉਣਦੇ ਆ ਬੁੱਧ ਚਲੋ ਕੋਈ ਨਹੀਂ ਕਹਿਣਾ ਤੇ ਉਹਨੂੰ ਵਿਚਾਰੇ ਨੂੰ ਕੀ ਆਣਾ ਪਰ ਆ ਵੀ ਪੰਜਾਬੀਓ ਤੁਹਾਨੂੰ ਸਲੂਟ ਆ ਤੁਸੀਂ ਮਦਦ ਕਰਨ ਤੋਂ ਨਹੀਂ ਬਿਛਾੜਦੇ ਪਰ ਆਪਣੇ ਪੰਜਾਬੀ ਭੈਣ ਭਰਾਵਾਂ ਦੀ ਵੀ ਮਦਦ ਕਰਿਆ ਕਰੋ ਸਾਰਿਆਂ ਦੀ ਕਰਿਆ ਕਰੋ ਜਿੰਨੂੰ ਲੋੜ ਆ ਬਾਕੀ ਜੂਂਦੇ ਵਾਸਤੇ ਰੋ ਖੁਸ਼ ਰੋ ਸਾਡਾ ਸ਼ਹਿਰ ਚੜ੍ਹਦੀ ਕਲਾ 'ਚ ਰਹੇ ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਹੇ ਸਾਡਾ ਦੇਸ਼ ਚੜ੍ਹਦੀ ਕਲਾ 'ਚ ਰਹੇ ਜੂਂਦੇ ਵਾਸਤੇ ਰੋ ਖੁਸ਼ ਰੋ ਦਿੱਲੀ ਨਿਊਜ਼ ਤੇ ਬਾਦੀਏ